ਹੈਲੋ, ਹਾਂਜੀ ਭਾਈ। ਹਾਂਜੀ ਹਾਂਜੀ ਭਾਈ, ਗੱਡੀ ਲਿਆਂਦੀ ਹੈ। ਵਧਾਈਆਂ ਵੀ ਤੁਹਾਨੂੰ ਵੀ। ਚੱਲ ਠੀਕ ਆ ਭਾਈ, ਮੈਂ ਬਾਅਦ ਚ ਕਾਲ ਕਰਦਾ ਹੈ। ਠੀਕ ਆ ਜੀ, ਕੋਈ ਨਾ।
ਵਧਾਈਆਂ ਬਈ।
ਵਧਾਈਆਂ ਬਈ ਤੁਹਾਨੂੰ ਵੀ।
ਕਿਹਨੇ ਲਿਆਂਦੀ ਹੈ ਗੱਡੀ?
ਗੱਡੀ ਤੇਰੇ ਛੋਟੇ ਬਾਈ ਨੇ ਲਿਆਂਦੀ ਯਾਰ।
ਚਲੋ ਵਧੀਆ, ਵਧਾਈਆਂ ਭਰਾ, ਵਧਾਈਆਂ ਤੈਨੂੰ।
ਵਧਾਈਆਂ ਬਈ ਤੁਹਾਨੂੰ, ਵਧਾਈਆਂ ਤੁਹਾਨੂੰ।
ਹੋਰ ਪਾਰਟੀ ਪੁਲਟੀ ਕਦੋਂ ਦੇਣੀ ਹੈ?
ਪਾਰਟੀ ਹੁਣੇ ਕਰ ਦਿੰਨੇ ਆ, ਇਹ ਕਿਹੜੀ ਗੱਲ ਆ।
ਪਹਿਲਾਂ ਹੂਟਾ ਦੇ ਗੱਡੀ ਤੇ।
ਗੱਡੀ ਚੱਲ ਯਾਰ।
ਕਿੱਥੇ ਹੈ?
ਉਹ ਵੇ ਗੱਡੀ ਖੜੀ, ਉਹ ਵੇਖ ਆਪਣੀ।
ਆ ਖੜੀ?
ਹਾਂ।
ਨਵੀਂ ਲੈਂਦੀ ਹੈ?
ਉਹ ਨਵੀਂ ਨਹੀਂ, ਥੋੜੀ ਚੱਲਦੀ ਹੈ ਵੈਸੇ, ਉਹ ਠੀਕ ਹੈ।
ਚੱਲ ਕੋਈ ਨਹੀਂ, ਨਾਲੇ ਵੱਲ ਸਿੱਖ ਜਾਏਗਾ ਤੂੰ, ਹਨਾ?
ਹੋਰ ਯਾਰ, ਮੈਂ ਬਾਅਦ ਚ ਨਵੀਂ ਲੈ ਲਾਂਗੇ, ਇੱਕ ਵਾਰੀ ਵੱਲ ਵੁੱਲ ਸਿੱਖ ਲਾਂਗੇ, ਪਰ ਵੱਲ ਸਿੱਖ ਲਾਂਗੇ ਇਹਦੇ ਤੇ।
ਨਹੀਂ ਯਾਰ, ਵਧੀਆ ਗੱਡੀ ਤਾਂ ਨਵੀਂ ਹੈ ਯਾਰ, ਕਿਆ ਬਾਤ ਹੈ ਯਾਰ, ਗੱਡੀ ਹੈ ਨਾ ਘੈਂਟ ਆ ਯਾਰ। ਮੂਸੇਵਾਲੇ ਦੀ ਫੋਟੋ ਵੀ ਲਾ ਰੱਖੀ ਆ ਨਾ। ਲੈ ਖੋਲ ਚਾਬੀ, ਲਿਆ ਬਈ, ਗੱਡੀ ਖੋਲ ਬਾਰੀ।
ਬਾਈ ਕਿੱਧਰ ਹੈ?
ਹੋਰ।
ਇਹ ਨਹੀਂ ਬਾਰੀ ਖੁੱਲਣੀ, ਇੱਧਰ ਹੀ ਹੈ ਅਨਲੌਕ।
ਆ ਗੱਡੀ?
ਹਾਂ, ਆ ਲੈਂਦੀ ਆਪਾਂ ਗੱਡੀ। ਚਲਾ, ਤੈਨੂੰ ਝੂਟਾ ਦੇਵਾਂ।
ਉਹ ਢੂਆ ਮਾਰ ਝੂਟਾ।
ਆ ਜਾ, ਬਹਿ ਤਾਂ ਸਹੀ, ਆ ਵੇਖ, ਆ ਜਾ।
ਉਹ ਜਾ ਪਰੇ, ਆਪ ਹੀ ਲੈ ਝੂਟੇ।
ਜਿਹੜੀ ਮਰਜ਼ੀ ਬਾਰੀ ਖੋਲ।